ਆਪਾਂ ਬਹੁਤ ਸਾਰੀਆਂ ਸੜਕਾਂ 'ਤੇ ਟੋਲ ਦਿੰਦੇ ਹਾਂ, ਚੁੱਪ ਚਪੀਤੇ ਵੀ ਦੇਣਾ ਪੈਂਦਾ ਅਤੇ ਕਈ ਵਾਰੀ ਆਪਾਂ ਨਹੀਂ ਵੀ ਚਾਹੁੰਦੇ ਹੁੰਦੇ ਫਿਰ ਵੀ ਦੇਣਾ ਪੈਂਦਾ। ਅਤੇ ਕਈ ਵਾਰੀ ਇਹੋ ਜਿਹੀਆਂ ਸੜਕਾਂ 'ਤੇ ਵੀ ਟੋਲ ਦੇ ਰਹੇ ਹੁੰਦੇ ਹਾਂ ਜਿਹੜੀਆਂ ਟੁੱਟੀਆਂ ਭੱਜੀਆਂ ਪਈਆਂ ਨੇ, ਜਿੱਥੇ ਤੁਹਾਨੂੰ ਡਰਾਈਵ ਕਰਨ ਲੱਗੇ ਨਾ ਤਾਂ ਸਵਾਦ ਆਉਂਦਾ, ਨਾ ਤੁਹਾਡਾ ਜਿਹੜਾ ਕੋਈ ਵਾਹਨ ਹੈ ਉਹ ਉੱਥੇ ਸੁਰੱਖਿਅਤ ਹੁੰਦਾ, ਫਿਰ ਵੀ ਆਪਾਂ ਦਿੰਦੇ ਹਾਂ, ਟੋਲ ਪਲਾਜ਼ੇ ਦਿੰਦੇ ਹਾਂ। ਪਰ ਹੁਣ ਹਾਈ ਕੋਰਟ ਨੇ ਕਿਹਾ ਕਿ ਭਾਈ ਜੇ ਟੋਲ ਵਾਲੀ ਸੜਕ ਇਸ ਯੋਗ ਨਹੀਂ ਹੈ ਤਾਂ ਫਿਰ ਟੋਲ ਓਨਾ ਨਹੀਂ ਲੱਗੇਗਾ। ਹੁਣ ਕੀ ਟੋਲ ਦਾ ਥੋੜ੍ਹਾ ਫਰਕ ਪਏਗਾ ਜੀ? ਕੁਛ ਪਰਸੈਂਟੇਜ ਘਟੂਗੀ ਉਹਦੇ ਵਿੱਚੋਂ?
ਹਾਂ, ਦੇਖੋ, ਮੈਂ ਦੇਖ ਰਿਹਾ ਸੀਗਾ, ਇਹ ਨਾ ਕੋਈ ਪਠਾਨਕੋਟ ਵਾਲੀ ਸਾਈਡ ਤੇ ਜਿਹੜੀ ਹੈ ਨਾ ਉਹ ਰੋਡ ਸੀ, ਉਹਦਾ ਮਾਮਲਾ ਗਿਆ ਹਾਈ ਕੋਰਟ ਦੇ ਵਿੱਚ।
ਜੀ।
Pathankot Udhampur ਦੇ ਵਿੱਚ ਦੋ ਟੋਲ ਕਹਿੰਦੇ ਕਿ ਇਸ ਤਰ੍ਹਾਂ ਦੇ ਆ ਜਿਨ੍ਹਾਂ ਦੀ ਸੜਕ ਜਿਹੜੀ ਹੈ ਨਾ ਉਹ ਮਤਲਬ ਕਿ ਕਹਿ ਸਕਦੇ ਹਾਂ ਆਪਾਂ ਕਿ ਉਹਦੀ ਹਾਲਤ ਜਿਹੜੀ ਹੈ ਉਹ ਖਸਤਾ ਹੈ।
ਹੂੰ। ਹੂੰ।
ਠੀਕ ਹੈ ਜੀ, ਕਿਉਂਕਿ ਇਹਦੇ ਨਾਲ ਹੁਣ ਵੈਸੇ ਰਾਹਤ ਤਾਂ ਮਿਲੂਗੀ, ਕਿਉਂਕਿ ਖਰਾਬ ਸੜਕਾਂ ਹੋਈਆਂ ਨੇ, ਉਹਨਾਂ ਦੀ ਰਿਪੇਅਰ ਵਗੈਰਾ ਨਹੀਂ ਹੋਈ, ਕਿਉਂਕਿ ਆਪਾਂ ਦੇਖਦੇ ਹਾਂ ਵੈਸ਼ਨੋ ਦੇਵੀ ਨੂੰ ਬਹੁਤ ਸੰਗਤ ਜਾਂਦੀ ਹੈ ਜੀ।
ਹੂੰ। ਜੀ।
ਤਾਂ ਉਹ ਕਹਿੰਦੇ ਕਿ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬੜਾ ਹੀ ਅਨਿਆਂ ਪੂਰਨ ਵਤੀਰਾ ਹੈ ਤੁਹਾਡਾ, ਕਿ ਤਰਕ ਜੋ ਦਿੱਤਾ ਗਿਆ ਕਿ 70% ਹਿੱਸਾ ਹਲੇ ਬਣ ਰਿਹਾ ਹੈ।
ਹੂੰ। ਹੂੰ। ਅਤੇ ਟੋਲ ਸ਼ੁਰੂ ਹੋ ਗਿਆ ਪਹਿਲਾਂ ਹੀ।
ਇਹਦਾ ਮਤਲਬ ਹੈ ਕਿ 30% ਸੜਕ ਜਿਹੜੀ ਹੈ ਉਹ ਕੰਪਲੀਟ ਹੋਈ ਆ।
ਜੀ।
ਤੇ ਉਹ ਕਹਿੰਦੀ ਹੈ ਕਿ ਬਈ ਤੁਸੀਂ ਵੇਖੋ ਕਿ ਟੋਲ ਤੁਸੀਂ ਪੂਰਾ ਲੈ ਰਹੇ ਜੇ।
ਹੂੰ।
ਤਾਂ ਕੋਰਟ ਨੇ ਕਿਹਾ ਕਿ ਨਹੀਂ, ਐਸਾ ਨਹੀਂ ਹੋ ਸਕਦਾ।
ਜੀ।
ਹਾਈ ਕੋਰਟ ਨੇ ਹੁਣ ਆਰਡਰ ਦਿੱਤਾ ਹੈ ਕਿ ਬਈ 80% ਤੱਕ ਤੁਹਾਨੂੰ ਟੋਲ ਵੀ ਘਟਾਉਣਾ ਪਊ।
ਕਿਆ ਬਾਤ ਹੈ।
ਇਹ ਇੱਕ ਬੜੀ ਕੰਮ ਦੀ ਖਬਰ ਹੈ ਕਿ ਪਰ ਇਹ ਦੇਖੋ ਕਿ ਸਾਨੂੰ ਇਹਨਾਂ ਚੀਜ਼ਾਂ ਵਾਸਤੇ ਕੋਰਟ ਦਾ ਦਰਵਾਜ਼ਾ ਖੜਕਾਉਣਾ ਪੈਂਦਾ ਹੈ ਸਭ।
ਹੂੰ। ਜੀ। ਹੂੰ।
ਪਰ ਇਹ ਇੱਕ ਮੈਂ ਕਹਿ ਸਕਦਾ ਕਿ ਲੈਂਡਮਾਰਕ ਜੱਜਮੈਂਟ ਹੈ ਕਿ ਜਦ ਤੱਕ ਤੁਹਾਡੀ ਸੜਕ ਜਿਹੜੀ ਹੈ ਉਹ ਕੰਪਲੀਟ ਨਹੀਂ ਹੁੰਦੀ, ਪੂਰੀ ਨਹੀਂ ਹੁੰਦੀ, ਤੁਸੀਂ ਪੂਰਾ ਟੋਲ ਨਹੀਂ ਜੇ ਲੈ ਸਕਦੇ।
ਹੂੰ। ਹੂੰ। ਜੀ।
ਹਾਈ ਕੋਰਟ ਦੇ ਫੈਸਲੇ ਦਾ ਨਿਚੋੜ ਸਿੱਟਾ ਇਹ ਆ।
ਇਹ ਆ ਬਿਲਕੁਲ।
ਠੀਕ ਹੈ ਜੀ।
ਹੂੰ।
ਸੋ ਜਿੱਥੇ ਵੀ ਕਿਸੇ ਨੂੰ ਇਹ ਦਿੱਕਤ ਆਉਂਦੀ ਹੈ, ਹਾਲਾਂਕਿ ਇਹ ਸਰ ਔਖਾ ਹੈ, ਪਰ ਤੁਹਾਨੂੰ ਐਸੇ ਸਮਾਜ ਸੇਵੀ ਵਕੀਲ ਮਿਲ ਜਾਂਦੇ ਆ ਜੋ ਬਿਨਾਂ ਤੁਹਾਡੇ ਤੋਂ ਪੈਸਾ ਕੋਈ ਲੈ ਇਸ ਤਰ੍ਹਾਂ ਦੀ ਜਨਹਿੱਤ ਦੀ ਪਟੀਸ਼ਨ ਜਿਹੜੀ ਉਹ ਪਾ ਦਿੰਦੇ ਆ, ਜਾਂ ਬਹੁਤ ਥੋੜਾ ਖਰਚਾ ਲੈਂਦੇ ਆ ਕਿ ਆਪਾਂ 4-5 ਸੱਜਣ ਬੇਲੀ ਰਲ ਜਾਈਏ, ਕੋਈ 5-5 10-10 ਹਜ਼ਾਰ ਰੁਪਏ ਪਾ ਕੇ, ਸਮਾਜ ਸੇਵੀ ਤਾਂ ਹੁੰਦੇ ਹੀ ਆ ਨਾ।
ਹੂੰ। ਜੀ ਜੀ। ਪਾ ਦਿੰਦੇ। ਹੂੰ। ਹੂੰ। ਜੀ ਜੀ ਜੀ।
ਤਾਂ ਬਈ ਇਸ ਤਰ੍ਹਾਂ ਕੀਤਾ ਜਾ ਸਕਦਾ। ਤਾਂ ਇਹ ਮੇਰੇ ਖਿਆਲ ਦੇ ਨਾਲ ਲੈਂਡਮਾਰਕ ਹੈ ਇਹ ਕਿ ਬਈ ਜਦ ਤੱਕ ਤੁਹਾਡੀ ਸੜਕ ਜਿਹੜੀ ਹੈ ਕੰਪਲੀਟ ਨਹੀਂ ਹੁੰਦੀ, ਫਿਰ ਤੁਸੀਂ ਕੰਪਲੀਟਲੀ ਟੋਲ ਜਿਹੜਾ ਵਸੂਲ ਨਹੀਂ ਕਰ ਸਕਦੇ।
ਹੂੰ। ਜੀ।